ਭੁੱਲ ਗਏ, ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ। ਤੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ। ਪਰ ਜਿਹੜੀ ਸਾਡੀ ਪਿੰਡ ਵਾਲੇ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋ, ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਐਂ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਵਾਲਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਕਰਦੇ ਕਲਾਕ ਕਾਲ ਯਾਰ ਚਾਹ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ, ਕਾਹਦੇ ਦਾ ਖੌਫ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਇਸ ਵੇਲੇ ਤੁਹਾਡੇ ਲਈ ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਲਦ ਹੀ ਇਸ ਮਾਮਲੇ ਤੇ ਪੂਰੀ ਇੰਟਰਵਿਊ ਵੀ, ਪੂਰੀ ਗੱਲਬਾਤ ਦੇ ਵੀ ਖੁਲਾਸੇ ਤੁਹਾਡੇ ਨਾਲ ਦੱਸਾਂਗੇ, ਕਿਉਂਕਿ ਇੱਕ ਅਜਿਹੀ ਘਟਨਾ punjab ਦੇ ਵਿੱਚ ਘਟੀ ਹੈ ਜੋ ਕਿ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਵੇਗੀ। ਜਿਵੇਂ ਕਿ ਅਸੀਂ ਪਹਿਲਾਂ ਹੀ ਕਹਿੰਦੇ ਹਾਂ ਕਿ ਕੁਝ ਪ੍ਰਵਾਸੀ ਬੇਹੱਦ ਚਿੰਤਾ ਦਾ ਵਿਸ਼ਾ ਨੇ punjab ਦੇ ਲਈ, ਜੋ ਕਿ ਗੈਰ ਕਾਨੂੰਨੀ ਬਿਰਤੀ ਵਾਲੇ ਨੇ। ਜਿਵੇਂ ਕਿ ਸਾਰੇ ਜਾਣਦੇ ਹੀ ਨੇ ਕਿ ਜਦੋਂ ਦੇ ਯੂਪੀ ਦੇ ਵਿੱਚ ਯੋਗੀ ਰਾਜ ਸਰਕਾਰ ਆਈ ਹੈ ਤਾਂ ਉੱਥੇ ਦੇ ਜੋ ਗੈਂਗਸਟਰ ਬਿਰਤੀ ਵਾਲੇ ਲੋਕ ਸੀ, ਜੋ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਇਨਵੋਲਵ ਲੋਕ ਸੀ, ਉਹਨਾਂ ਨੂੰ ਯੂਪੀ ਦੇ ਵਿੱਚੋਂ ਭਜਾ ਦਿੱਤਾ ਗਿਆ। ਬਿਹਾਰ ਦੇ ਵਿੱਚੋਂ ਵੀ ਜਿਹੜੇ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਭਜਾ ਦਿੱਤਾ ਗਿਆ ਅਤੇ ਅਜਿਹੇ ਲੋਕਾਂ ਦੀ ਪਹਿਲੀ ਪਸੰਦ punjab ਹੀ ਬਣਿਆ ਅਤੇ punjab ਦੇ ਵਿੱਚ ਹੀ ਇਹ ਲੋਕ ਆਏ ਨੇ। ਅਤੇ ਹੁਣ ਅਜਿਹੀਆਂ ਘਟਨਾਵਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ ਜਿਸ ਦੇ ਵਿੱਚ ਇਹ ਲੋਕ ਬਹੁਤ ਹੀ ਜ਼ਿਆਦਾ ਗਲਤ ਕੰਮ ਕਰਦੇ ਨੇ। ਅਤੇ ਅਜਿਹੀ ਘਟਨਾ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਅੰਡੋਲ ਦੇ ਵਿੱਚ ਘਟੀ ਹੈ, ਜਿੱਥੇ ਕਿ ਇੱਕ ਪ੍ਰਵਾਸੀ ਵੱਲੋਂ ਇੱਕ ਕੁੜੀ ਦੇ ਨਾਲ, ਹਾਲਾਂਕਿ ਕੁੜੀ punjabi ਸੀ ਜਾਂ ਪ੍ਰਵਾਸੀ ਹੀ ਸੀ ਇਸ ਬਾਰੇ ਤਾਂ ਹੁਣ ਪਿੰਡ ਉੱਥੇ ਜਾ ਰਹੇ ਹਾਂ, ਸਰਪੰਚ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਪੂਰੀ ਤੁਹਾਨੂੰ ਜਾਣਕਾਰੀ ਦੇਵਾਂਗੇ, ਉਹ ਕੁੜੀ ਪਰਿਵਾਰ ਦੇ ਨਾਲ ਵੀ ਮਿਲਾਵਾਂਗੇ। ਅਤੇ ਪਰ ਜਿਹੜੀ ਗੱਲ ਹੁਣ ਤੱਕ ਮੁੱਢਲੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਪਿੰਡ ਅੰਡੋਲ ਦੇ ਵਿੱਚ ਕੁਝ ਪ੍ਰਵਾਸੀ ਪਰਿਵਾਰ ਰਹਿੰਦੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਬਿਹਾਰੀ ਬਈਏ ਨੇ ਇੱਕ ਕੁੜੀ ਦੇ ਨਾਲ ਭਜਾ ਕੇ ਲਵ ਮੈਰਿਜ ਕਰਵਾ ਲਈ, ਉਸ ਕੁੜੀ ਨੂੰ ਘਰੋਂ ਭਜਾ ਕੇ ਲੈ ਗਿਆ ਅਤੇ ਬਾਅਦ ਦੇ ਵਿੱਚ ਪਿੰਡ ਅੰਡੋਲ ਦੇ ਵਿੱਚ ਹੀ ਆ ਕੇ ਰਹਿਣ ਲੱਗਿਆ। ਤਾਂ ਪਿੰਡ ਵਾਲਿਆਂ ਨੇ, ਪਿੰਡ ਦੇ ਜੋ ਮੋਹਤਬਰ ਲੋਕ ਸਨ, ਉਹਨਾਂ ਨੇ ਕਿਹਾ ਕਿ ਪਿੰਡ ਦੇ ਉੱਪਰ ਇਸ ਦਾ ਗਲਤ ਅਸਰ ਪੈਂਦਾ ਹੈ, ਨੌਜਵਾਨਾਂ ਦੇ ਉੱਪਰ, ਧੀਆਂ ਭੈਣਾਂ ਦੇ ਉੱਪਰ ਅਜਿਹੀ ਘਟਨਾ ਦਾ। ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਜੋ ਗੈਰ ਕਾਨੂੰਨੀ ਕੰਮ ਕਰਦੇ ਹੋ ਪਿੰਡ ਦੇ ਵਿੱਚ, ਤਾਂ ਤੁਸੀਂ ਪਿੰਡ ਦੇ ਵਿੱਚੋਂ ਕਿਤੇ ਹੋਰ ਚਲੇ ਜਾਵੋ। ਪਿੰਡ ਦੇ ਮੋਹਤਬਰ ਸੱਜਣਾਂ ਨੇ ਉਹਨਾਂ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਲਈ ਕਿਹਾ, ਤਾਂ ਉਸ ਮੌਕੇ ਤਾਂ ਇਹ ਪ੍ਰਵਾਸੀ ਪਿੰਡ ਛੱਡ ਕੇ ਚਲੇ ਗਏ, ਪਰ ਬਾਅਦ ਦੇ ਵਿੱਚ ਇਹ ਪ੍ਰਵਾਸੀਆਂ ਦੇ ਤੁਸੀਂ ਦੇਖੋ ਹੌਸਲੇ ਕਿੰਨੇ ਜ਼ਿਆਦਾ ਬੁਲੰਦ ਨੇ। ਤਾਂ ਇਹ ਪ੍ਰਵਾਸੀ ਨੇ ਪਿੰਡ ਵਾਲਿਆਂ ਨੂੰ ਸ਼ਰੇਆਮ ਧਮਕੀ ਦਿੰਦੇ ਹੋਏ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਲਾਈਵ ਵੀਡੀਓ ਪਾਈ, ਜਿਸ ਦੇ ਵਿੱਚ ਸਾਫ਼ ਤੌਰ ਤੇ ਪਿੰਡ ਵਾਲਿਆਂ ਨੂੰ ਗਾਲਾਂ ਕੱਢ ਰਿਹਾ ਤੇ ਪਿੰਡ ਵਾਲਿਆਂ ਤੋਂ ਆਪਣੀ ਇਸ ਬੇਇੱਜ਼ਤੀ ਦਾ ਬਦਲਾ ਲੈਣ ਦੀ ਗੱਲ ਕਰ ਰਿਹਾ, ਜੋ ਪਿੰਡ ਵਾਲਿਆਂ ਨੇ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਪਿੰਡ ਦੇ ਵਿੱਚੋਂ ਜਾਣ ਦੇ ਲਈ ਕਿਹਾ ਤੇ ਉਸ ਕੁੜੀ ਨੂੰ ਉਸ ਦੇ ਪਰਿਵਾਰ ਕੋਲ ਪਹੁੰਚਾਇਆ। ਸੋ ਕੀ ਕਹਿਣਾ ਚਾਹੋਗੇ ਤੁਸੀਂ ਅਜਿਹੀ ਬਿਰਤੀ ਵਾਲੇ ਲੋਕਾਂ ਦਾ, ਅਜਿਹੇ ਪ੍ਰਵਾਸੀਆਂ ਦਾ? ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਜੋ ਗੈਰ ਕਾਨੂੰਨੀ ਕੰਮ ਕਰਦੇ ਨੇ, ਗਲਤ ਕੰਮ ਕਰਦੇ ਨੇ, ਅਜਿਹਿਆਂ ਨੂੰ punjab ਦੇ ਵਿੱਚੋਂ ਬਾਹਰ ਕੱਢਣ ਦੇ ਲਈ ਸਰਕਾਰ ਨੂੰ ਵੀ ਕੋਈ ਕਾਰਵਾਈ ਕਰਨੀ ਚਾਹੀਦੀ ਹੈ? ਜਿੱਥੇ ਭਿਖਾਰੀਆਂ ਦੇ ਉੱਪਰ ਕਾਰਵਾਈ ਹੋ ਰਹੀ ਹੈ ਤਾਂ ਅਜਿਹੇ ਗੈਰ ਕਾਨੂੰਨੀ ਬਿਰਤੀ ਵਾਲੇ ਲੋਕਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਦੋਸਤੋ, ਜਲਦੀ ਤੁਹਾਨੂੰ ਇਸ ਤੋਂ ਤੁਸੀਂ ਜੋ ਅਗਲੀ ਵੀਡੀਓ ਦੇਖੋਗੇ, ਪਿੰਡ ਅਡੋਲ ਤੋਂ ਸਰਪੰਚ ਸਾਹਿਬ ਦੇ ਨਾਲ, ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹ ਕੁੜੀ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਕੁੜੀ ਨੂੰ ਭਜਾ ਕੇ ਇਹ ਪ੍ਰਵਾਸੀ ਲੈ ਗਿਆ ਸੀ, ਤੇ ਤੁਹਾਨੂੰ ਪੂਰੇ ਪਿੰਡ ਦੇ ਹਾਲਾਤ ਦਿਖਾਵਾਂਗੇ, ਕਿਉਂਕਿ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਵੀ ਹੈ। ਨੌਜਵਾਨ ਬੱਚਿਆਂ ਦੇ ਵਿੱਚ ਇਸ ਪ੍ਰਵਾਸੀ ਦੀ ਧਮਕੀ ਕਰਕੇ ਮਾਪੇ ਡਰੇ ਹੋਏ ਨੇ ਕਿ ਕਿਤੇ ਉਹਨਾਂ ਦੇ ਜਵਾਕਾਂ ਦਾ ਕੋਈ ਇਹ ਪ੍ਰਵਾਸੀ ਨੁਕਸਾਨ ਨਾ ਕਰੇ। ਹਾਲਾਂਕਿ ਰਾਏਕੋਟ ਵਿਖੇ ਪੁਲਿਸ ਕੰਪਲੇਂਟ ਵੀ ਕੀਤੀ ਗਈ ਹੈ, ਪਰ ਹਾਲੇ ਤੱਕ ਪੁਲਿਸ ਵੱਲੋਂ ਉਸ ਪ੍ਰਵਾਸੀ ਦਾ ਪਤਾ ਨਹੀਂ ਲੱਗ ਸਕਿਆ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਪ੍ਰਵਾਸੀ ਸੋਸ਼ਲ ਮੀਡੀਆ ਤੇ ਪੂਰਾ ਐਕਟਿਵ ਚੱਲ ਰਿਹਾ, ਪਰ ਫਿਰ ਵੀ ਪੁਲਿਸ ਹਾਲੇ ਤੱਕ ਤਾਂ ਉਸਦਾ ਪਤਾ ਨਹੀਂ ਲਗਾ ਸਕੀ। ਪਰ ਹੋਰ ਮੌਜੂਦਾ ਕੀ ਜਾਣਕਾਰੀ ਹੈ ਕਿ ਉਸ ਪ੍ਰਵਾਸੀ ਦਾ ਪਤਾ ਲੱਗਿਆ? ਕਿਉਂਕਿ ਜਿਵੇਂ ਸਾਡੀ ਸਰਪੰਚ ਸਾਹਿਬ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਪੱਧਰ ਤੇ ਵੀ ਉਸ ਪ੍ਰਵਾਸੀ ਨੂੰ ਲੱਭ ਰਹੇ ਨੇ, ਤੇ ਕੀ ਜਾਣਕਾਰੀ ਹੈ ਉਹ ਤੁਸੀਂ ਅਗਲੀ ਵੀਡੀਓ ਦੇ ਵਿੱਚ ਦੇਖੋਗੇ। ਪਰ ਹੁਣ ਤੁਸੀਂ ਦੇਖੋ ਜੋ ਲਾਈਵ ਵੀਡੀਓ ਇਸ ਪ੍ਰਵਾਸੀ ਵੱਲੋਂ ਪਿੰਡ ਵਾਲਿਆਂ ਨੂੰ ਧਮਕੀ ਦਿੰਦੇ ਹੋਏ ਪਾਈ ਗਈ ਹੈ। ਇਸ ਵੀਡੀਓ ਦੇ ਵਿੱਚ ਕੁਝ ਉਸ ਵੱਲੋਂ ਗਲਤ ਸ਼ਬਦਾਵਲੀ ਵੀ ਵਰਤੀ ਗਈ ਹੈ। ਸੋ ਬੱਚੇ ਤੇ ਭੈਣਾਂ ਸਾਡੀਆਂ ਜ਼ਰੂਰ ਇਸ ਵੀਡੀਓ ਤੋਂ ਦੂਰ ਰਹਿਣ ਜੋ ਅੱਗੇ ਚੱਲੇਗੀ, ਤੇ ਕਿਉਂਕਿ ਤੁਹਾਡੇ ਤੱਕ ਪੂਰੀ ਸਟੀਕ ਜਾਣਕਾਰੀ ਅਸੀਂ ਮੁਹੱਈਆ ਕਰਵਾਉਂਦੇ ਹਾਂ, ਇਸ ਕਰਕੇ ਬਿਨਾਂ ਕਿਸੇ ਫਿਲਟਰ ਤੋਂ, ਬਿਨਾਂ ਕਿਸੇ ਬੀਪ ਤੋਂ ਤੁਹਾਨੂੰ ਪੂਰੀ ਇਹ ਵੀਡੀਓ ਦਿਖਾ ਰਹੇ ਹਾਂ ਕਿ ਇਹ ਪ੍ਰਵਾਸੀ ਨੇ ਕਿਸ ਤਰ੍ਹਾਂ ਦੀ ਭਾਸ਼ਾ ਵਰਤੀ ਆ ਪੰਜਾਬੀਆਂ ਦੇ ਲਈ ਤੇ ਪਿੰਡ ਵਾਸੀਆਂ ਦੇ ਲਈ। ਸੋ ਦੇਖੋ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ, ਤੇ ਪਿੰਡ ਅਡੋਲ ਤੋਂ ਪੂਰੀ ਤੁਹਾਨੂੰ ਲਾਈਵ ਕਵਰੇਜ, ਪਿੰਡ ਵਾਸੀਆਂ ਨਾਲ ਇੰਟਰਵਿਊ ਵੀ ਦਿਖਾਵਾਂਗੇ, ਉਹ ਤੁਸੀਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਦੇਖੋਗੇ। ਸੋ ਹੁਣ ਦੇਖੋ ਇਹ ਪ੍ਰਵਾਸੀ ਨੇ ਕੀ ਕਿਹਾ ਸੀ ਪਿੰਡ ਵਾਸੀਆਂ ਨੂੰ।
ਲਿਓ, ਇਹ ਨਾ ਸੋਚਿਓ ਵੀ ਅਸੀਂ ਆਂਡਲੂ ਤੋਂ ਨਿਕਲ ਗਏ ਤਾਂ ਅਸੀਂ ਆਂਡਲੂ ਭੁੱਲ ਗਏ, ਕੋਈ ਗੱਲ ਨਹੀਂ। ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਇਹਦੀ ਪੁੰਡ ਪਾੜ ਦੇਣੀ ਆ ਲੋਕਾਂ ਦੀ ਸਾਰਿਆਂ ਲਈ। ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ, ਪਰ ਜਿਹੜੀ ਸਾਡੀ ਪਿੰਡ ਵਾਲੇ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰਦੇ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ ਕੋਈ ਭੱਜੇ ਸੀਗੇ ਵੀ ਪ੍ਰਵਾਸੀ ਸੀਗੇ ਪ- punjab ਤੋਂ ਕੱਢੇ ਵੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਐਂ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਵਾਲਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਇਹ ਮੇਰੀ ਬਿਆਨ, ਇਹ ਯਾਰ ਦੇ ਖਿਲਾਫ ਕਾਲ। ਯਾਰ ਚਾਹੇ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ, ਕਾਸੇ ਦਾ ਖੌਫ ਲਿਓ। ਇਹ ਨਾ ਸੋਚਿਓ ਵੀ ਅਸੀਂ ਆਂਟਲੂ ਤੋਂ ਨਿਕਲ ਗਏ ਤਾਂ ਅਸੀਂ ਆਂਟਲੂ ਭੁੱਲ ਗਏ, ਕੋਈ ਗੱਲ ਨਹੀਂ। ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਇਹਦੀ ਪੁੰਡ ਪਾੜ ਦੇਣੀ ਆ ਲੋਕਾਂ ਦੀ ਸਾਰਿਆਂ ਲਈ। ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ, ਪਰ ਜਿਹੜੀ ਸਾਡੀ ਪਿੰਡ ਵਾਲੇ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰਦੇ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ ਕੋਈ ਭੱਜੇ ਸੀਗੇ ਵੀ ਪ੍ਰਵਾਸੀ ਸੀਗੇ ਪ- punjab ਤੋਂ ਕੱਢੇ ਵੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਐਂ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਵਾਲਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ।